ਮਿਸ਼ਰ ਸ਼ਹੀਦ ਅੰਤਰਨਾਲ ਬਾਬਾ ਅਵਿਸ਼ਿੰ ਸਿੰਘ ਜੀ ਦੀ ਵਰਸੀ ਮਨਾਈ ਜਾ ਰਹੀ ਆ ਇਹ ਤੁਹਾਨੂੰ ਦਰਸ਼ਨ ਕਰਾ ਰਹੇ ਆ ਅੰਗੀਠਾ ਸਾਹਿਬ ਦੇ ਬਾਬਾ ਅਵਿਸ਼ਨ ਸਿੰਘ ਜੀ ਦਾ ਜੋ ਅੰਗੀਠਾ ਸਾਹਿਬ ਆ 6ਵੀਂ ਪਾਸ਼ੀ ਬਾਬਾ ਪਕੜਾ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਆ ਤੁਹਾਨੂੰ ਤੁਸੀਂ ਵੇਖ ਸਕਦੇ ਹੋ ਕਿ ਜੋ 6ਵੀਂ ਪਾਸ਼ਾ ਹੀ ਸ਼ਿੰਗ ਜੀ ਜੀ ਹਰ ਚੀ ਮਨਾਈ ਜਾ ਰਹੀ ਆ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਇੱਥੇ ਲੰਗਰ ਲਗਾਏ ਜਾ ਰਹੇ ਆ ਤੇ ਨਿਹੰਗ ਸਿੰਘ ਫੌਜਾਂ ਵੀ ਇੱਥੇ ਜਿਹੜੀਆਂ ਆਪਣੇ ਨਿਹੰਗ ਸਿੰਘ ਫੌਜਾਂ ਵੀ ਇੱਥੇ ਮੌਜੂਦ ਹਨ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਨਿਹੰਗ ਸਿੰਘ ਫੌਜਾਂ ਤੁਹਾਨੂੰ ਸ਼ੀ ਵੀ ਪਾਸ਼ੀ ਤੋਂ ਲਾਈਵ ਤਸਵੀਰਾਂ ਜਿਹੜੀਆਂ ਆ ਜਿਹੜਾ ਸੇਵਾਦਾਰਾਂ ਵੱਲੋਂ ਜਿਹੜੇ ਲੰਗਰ ਚੁਕਾਏ ਜਾ ਰਹੇ ਆ ਧਰੋ ਤਰ੍ਹਾਂ ਦੇ ਲੰਗਰ ਜਿਹੜੇ ਆ ਇੱਥੇ ਗੋਲ ਗੱਪੇ ਪਾਸਤਾ ਹੋਰ ਵੀ ਜਿਹੜੇ ਆ ਲੰਗਰ ਲਾਏ ਜਾ ਰਹੇ ਆ ਤੇ ਚੁਕਾਏ ਜਾ ਰਹੇ ਆ ਤੇ ਲੈਣ ਸਿਰ ਜਿਹੜੇ ਆ ਇਹ ਸੇਵਾਦਾਰਾਂ ਲੋ ਬਹੁਤ ਸਜੇ ਢੰਗ ਦੇ ਨਾਲ ਬੜੇ ਸਜੇ ਢੰਗ ਦੇ ਨਾਲ ਜਿਹੜਾ ਵਾ ਇਹ ਲੰਗਰ ਜਿਹੜਾ ਪਾਸਤਾ ਗੋਲ ਗੱਪਿਆਂ ਦਾ ਚੁਕਾਇਆ ਜਾ ਰਿਹਾ ਵਾ ਤੁਹਾਨੂੰ ਲਾਈਵ ਤਸਵੀਰਾਂ ਬਾਬਾ ਪਕਾਲਾ ਸ਼ੇਨੀ ਪਾਸੇ ਤੋਂ ਦਿਖਾਰੇ thank you ਦੇ ਪਿਆਰ ਦਮਾਇਰ ਅਰਦਾਸ ਕਰਾ ਕੇ ਗਏ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਜਯਾ ਬਾਬਾ ਬਕਾਲਾ ਸਾਹਿਬ ਦੀ ਤਕਦੀ ਤੇ ਬ੍ਰਹਮ ਗਿਆਨੀ ਮਹਾਂਪੁਰਖ ਕੈਣੀ ਅਤੇ ਕਤਨੀ ਦੇ ਪੂਰੇ ਜਿਨ੍ਹਾਂ ਦੀ 70ਵੀਂ ਵਰਸੀ ਜਥੇਦਾਰ ਬਾਬਾ ਵਿਸ਼ਨ ਸਿੰਘ ਜੀ ਜੋ ਬਾਹਰਵੇਂ ਜਥੇਦਾਰ ਸਿੱਖ ਮਿਸਲ ਛੇਧਾ ਤਰਨਤਾਲ ਦੇ ਹੋਏ ਨੇ ਜਿਨ੍ਹਾਂ ਨੇ ਨਗਰ ਬਾਬਾ ਬਕਾਲਾ ਸਾਹਿਬ ਵੀ ਨੇ ਨੇੜੇ-ਨੇੜੇ ਜਿਹੜਾ ਸਾਰੀਆਂ ਸੰਤਾਂ ਨੂੰ ਕੁਰਬਾਨੀ ਕੋ ਗਿਆਨ ਦੀ ਜਿਹੜੀ ਜਾਗ ਲਾਈ ਹੈ ਬਾਬਾ ਬਕਾਲਾ ਸਾਹਿਬ ਦੇ ਵਿੱਚ ਰਹਿੰਦੇ ਹੋਇਆ ਉਹਨਾਂ ਨੇ ਦੇਸ਼ ਵਿਦੇਸ਼ ਤੱਕ ਸੰਤਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੋੜਿਆ ਅੱਜ ਵੀ ਸੰਤਾਂ ਉਹਨਾਂ ਦੇ ਹੂ ਬੂਹ ਦਰਸ਼ਨ ਕਰਦੀਆਂ ਨੇ ਜਿਵੇਂ ਪਲੰਘੇ ਤੇ ਬੈਠ ਕੇ ਉਹਨਾਂ ਸ੍ਰੀ ਅਮਰਸਰ ਸਾਹਿਬ ਅਤੇ ਹੋਰ ਧਰਮਾਂ ਦੀ ਸੇਵਾ ਕਰਈ ਜੋ ਆਪਾਂ ਬਾਬਾ ਬਕਾਲਾ ਸਾਹਿਬ ਨੌਵੇਂ ਪਾਸ਼ਾ ਦਾ ਸਥਾਨ ਵੇਖਦੇ ਆ ਇੱਥੇ ਭੋਰਾ ਸਾਹਿਬ ਦੀ ਪੂਰੀ ਸੇਵਾ ਅਤੇ ਜੋ ਉੱਪਰ ਸੋਨਾ ਲੱਗਾ ਹੋਇਆ ਹੈ ਸੋਨੇ ਦੀ ਕਾਰ ਸੇਵਾ ਦਰਬਾਰ ਦੇ ਉੱਪਰ ਸੋਨੇ ਦੀ ਕਾਰ ਸੇਵਾ ਅਤੇ ਜਵੰਦਰ ਪਾਲਕੀ ਸਾਹਿਬ ਪਈ ਹੋਈ ਹੈ ਉਹ ਸੋਨੇ ਦੀ ਪੂਰੀ ਪਾਲਕੀ ਸਾਹਿਬ ਭੰਤਰ ਬਾਬਾ ਮਿਸ਼ਨ ਸਿੰਘ ਸਾਹਿਬ ਜੀਾਂ ਦੇ ਜਿਹੜਾ ਹੈ ਉਹ ਸੇਵਾਵਾਂ ਦੇ ਸਦਕਾ ਹੁੰਦੇ ਹੈ ਸੋ ਬੇਨਤੀ ਹੈ ਮਾਧੋ ਤੁਮਾਂ ਦਾ ਸੰਗਤਾਂ ਜਦੇਦਾਰ ਬਾਬਾ ਜੋਗਾ ਸਿੰਘ ਜੀ ਮਿਸ਼ਨ ਚਿੱਤਾ ਤਰਨਾਂਦਾਲ ਦੇ ਜੋ 16 ਮਾਪਰ ਕਨ ਅੱਜ ਉਹ ਪਾਵਨ ਕੋਤਰੀ ਸਪੰਗੇ ਤੇ ਗੱਦੀ ਤੇ ਸੁਭਾਈ ਮਾਨ ਨੇ ਸੰਗਤਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਾਰਾ ਨਾਲ ਜੋੜਦੇ ਨੇ ਜੋ ਬਾਣਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਪਹਿਨੇ ਆ ਅਤੇ ਸਤਿਗੁਰੂ ਮਾਰਾ ਨੇ ਸੰਗਤਾਂ ਨੂੰ ਜੋ ਬਾਣਾ ਦਿੱਤਾ ਉਹ ਬਾਣੇ ਨੂੰ ਵੀ ਅਤੇ ਅੰਮ੍ਰਿਤ ਸੰਚਾਰ ਹਰ ਜਿਹੜਾ ਮੱਸਿਆ ਤੇ ਉਹ ਇਸ ਪਾਵਨ ਸਥਾਨ ਤੇ ਹੁੰਦਾ ਸੋ ਗੁਰੂ ਕੀ ਕਿਰਪਾ ਸਦਕਾ ਜੋ ਅਖੰਡ ਪਾਤਸ਼ਾਹ ਬ੍ਰਹਮ ਸਨ ਉਹਨਾਂ ਦੇ ਭੋਗ ਪਾਏ ਗਏ ਨੇ ਅੱਜ ਬਹੁਤ ਵੱਡੇ ਦੀਵਾਨ ਸਜ ਰਹੇ ਨੇ ਗਵਾਨਾਂ ਦੇ ਵਿੱਚ ਕਵੀਸ਼ਰ ਜਨ ਢਾਡੀ ਜਨ ਰਾਗੀ ਸਿੰਘ ਕਥਾਵਾਚਕ ਪਹੁੰਚੇ ਹੋਏ ਨੇ ਦਾਲਪੰਥ ਸੰਪਰਦਾਵਾਂ ਵੱਧ ਤੋਂ ਵੱਧ ਪਹੁੰਚੀਆਂ ਹੋਈਆਂ ਨੇ ਇਤੋਂ ਬਾਅਦ ਸ਼ਾਮ ਨੂੰ